ਲਓ ਜੀ, ਅੱਗੇ ਤਾਂ ਤੁਸੀਂ ਇੱਕ ਬੀਬੀ ਦੇਖਦੇ ਨੇ, ਅੱਜ ਦੋ ਬੀਬੀਆਂ ਸਜੀਆਂ ਬੈਠੀਆਂ ਨੇ।
ਸਜੀਆਂ ਬੈਠੀਆਂ।
ਸਜੀਆਂ ਹੀ।
ਸਜੀਆਂ ਨੂੰ ਕਿਹੜਾ ਸੁਰਖੀ ਬਿੰਦੀ ਲਾ।
ਲੈ ਸਜਦਾ ਅਗਲਾ ਸੁਰਖੀ ਬਿੰਦੀ ਨਾਲ ਹੀ ਆ। ਹਾਂ। ਊਂ ਨਹੀਂ ਸਜਦਾ, ਇਹ ਤਾਂ ਨੈਚੁਰਲ ਬਿਊਟੀ ਹੈ ਤੁਹਾਡੀ। ਤੇ ਇਹ ਮਾਮੀ ਆ ਜੀ, ਅੱਜ ਹੀ ਆਈ ਹੈ ਜਿੱਤ ਗਿੱਲ ਪਿੰਡ ਤੋਂ, ਬੀਬੀ ਦੇ ਪੇਕਿਆਂ ਤੋਂ ਹੀ ਆਉਣਾ ਸੀ ਮਾਮੀ ਨੇ। ਨਨਾਣ ਭਰਜਾਈ ਆ ਗਈਆਂ ਦੋਨੋਂ ਜਾਣੀਆਂ ਵਲੌਗ 'ਚ। ਕਈ ਤਾਂ ਮਾਮੀ ਨੂੰ ਜਾਣਦੇ ਹੋਣਗੇ, ਦੱਸ ਦਿਓ ਕਿਹੜੇ ਕਿਹੜੇ ਜਾਣਦੇ ਆ। ਤੇ ਲਓ ਜੀ, ਅੱਗੇ ਬੀਬੀ ਨੇ ਤੁਹਾਡੇ ਨਾਲ ਨਾ ਆਪਣੇ ਵਿਆਹ ਦਾ ਕਿੱਸਾ ਸ਼ੇਅਰ ਕੀਤਾ ਸੀਗਾ, ਤੇ ਅੱਜ ਹੁਣ ਵਿਆਹ ਤੋਂ ਬਾਅਦ ਆਪਦੀ ਜ਼ਿੰਦਗੀ ਦੇ ਥੋੜ੍ਹੇ ਥੋੜ੍ਹੇ ਕਿੱਸੇ ਤੁਹਾਡੇ ਨਾਲ ਸ਼ੇਅਰ ਕਰਦੀ ਰਹਿਣਾ ਬੀਬੀ ਨੇ ਵੀ ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੁਹਾਨੂੰ ਵੀ ਪਰਮਾਤਮਾ ਠੀਕ ਰੱਖੇ, ਸਾਨੂੰ ਵੀ ਠੀਕ ਰੱਖੇ, ਫਿਰ ਅਸੀਂ ਵਲੌਗ ਪਾਉਂਦੇ ਰਹੀਏ। ਤੇ ਅੱਜ ਮੈਂ ਤੁਹਾਨੂੰ ਸੁਣਾਉਣੀ ਆ ਗੱਲ, ਪੁਰਾਣੀਆਂ ਹੀ ਸੁਣਾਉਂਗੀ ਮੈਂ ਤਾਂ, ਨਵੀਆਂ ਤਾਂ ਕੀ ਸੁਣਾਉਣੀਆਂ।
ਨਵੀਆਂ ਤੇਰੇ ਕੋਲ ਹੁੰਦੀਆਂ ਨਹੀਂ, ਪੁਰਾਣੀਆਂ ਹੁੰਦੀਆਂ।
ਹੈਂ? ਪੁਰਾਣੀਆਂ ਸੁਣਾਉਂਗੀ।
ਤੇਰੇ ਕੋਲ ਪੁਰਾਣੀਆਂ ਹੀ ਹੁੰਦੀਆਂ।
ਹਾਂ, ਮੇਰੇ ਕੋਲ ਤਾਂ ਪੁਰਾਣੀਆਂ ਹੀ ਐ। ਮੈਂ ਜਦੋਂ ਮੇਰਾ ਵਿਆਹ ਹੋਇਆ, ਜਦੋਂ ਮੈਂ ਇੱਥੇ ਆਈ ਤੇ ਮੈਨੂੰ ਐਂ ਲੱਗੇ ਵੀ ਇਹਨਾਂ ਦੀ ਇੱਕ ਮੈਂਹ ਸੀ। ਮੈਂਹ ਸੀ ਤੇ ਮੈਂ ਆਖਿਆ ਨਾ ਦੂਜਾ, ਮੈਂ ਸੋਚਿਆ ਕਰਾਂ ਵੀ ਮੈਨੂੰ ਤਾਂ ਨਾ ਇੱਕ ਮੈਂਹ ਦੀ ਸੰਗ ਲੱਗਦੀ ਹੈ। ਚੱਲ ਮੈਂ ਕਦੇ ਮਲੇਰਕੋਟਲੇ ਉੱਠ ਗਈ, ਮਲੇਰਕੋਟਲੇ ਇਹਦੇ ਪਾਪਾ ਜੀ ਨੌਕਰੀ ਕਰਦੇ ਸੀ, ਤੇ ਕਦੇ ਪਿੰਡ ਆ ਗਈ, ਐਂ ਕਰਦੀ ਰਹੀ। ਕਦੇ ਬੀਬੀ ਹੋਰੀਂ ਆ ਜਾਂਦੀਆਂ ਸੀ ਇੱਥੇ, ਫਿਰ ਮੈਂ ਉੱਥੇ ਉੱਠ ਜਾਂਦੀ ਸੀ। ਤੇ ਫਿਰ ਮੇਰੇ ਇਹ ਵੱਡੀ ਬੇਟੀ ਹੋਈ ਜਿੱਥੇ ਮੈਂ ਰਹਿੰਦੀ ਹਾਂ, ਤੇ ਫਿਰ ਉਹ ਆਂਹਦੇ ਕਿ ਅਸੀਂ ਛੂਛਕ ਦੇਵਾਂਗੇ। ਮੈਂ ਆਖਿਆ, ਆਂਹਦੇ ਕਿ ਮੈਂਹ ਹੈ ਕਿ ਤੇ ਮੈਂਹ ਦੇ ਦਿਆਂਗੇ ਅਸੀਂ ਤੈਨੂੰ। ਮੈਂ ਆਖਿਆ ਬਸ ਮੈਂਹ ਹੀ ਲੈਣੀ ਹੈ ਮੈਂ। ਤੇ ਮੇਰੀ ਚਾਚੀ ਆਂਹਦੀ ਮੈਨੂੰ ਲੜੇ, ਚਾਚੀ ਮੇਰੀ ਆਂਹਦੀ, ਅੱਗੇ ਤਾਂ ਚਾਚੀਆਂ ਤਾਈਆਂ ਵੀ ਕਹਿ ਦਿੰਦੀਆਂ ਸੀ ਗੱਲ, ਹੁਣ ਨਹੀਂ ਕੋਈ ਆਂਹਦਾ।
ਵੀ ਲੜਾਈ ਕਰੂੰਗਾ ਮੁੜ ਕੇ।
ਹਾਂ, ਚਾਚੀ ਆਂਹਦੀ ਤੂੰ ਮੈਂਹ ਲਈ ਜਾਨੀ ਐ ਤੇ ਮੈਂਹ ਤੇਰੀ ਵਧੀਆ ਹੈ ਤੇ ਤੇਰਾ ਪਿਓ ਤਾਂ ਨਾ ਦੂਜਾ ਸਸਤੀ ਰੱਖ ਲੂ ਤੇ ਮੈਂਹ ਤੇਰੀ 1400-1500 ਪਾ ਜੂਗੀ ਤੇ ਤੂੰ 7 ਤੋਲਿਆਂ ਦੀ ਕੁੜੀ ਦੀ ਜੋੜੀ ਕਰਾ ਕੇ ਲੈ ਜਾ। ਮੈਂ ਕਿਹਾ ਨਹੀਂ, ਮੈਂ ਨਹੀਂ ਜੋੜੀ ਕਰਾਉਣੀ। ਮੈਂ ਕਿਹਾ ਮੈਂ ਤਾਂ ਮੈਂਹ ਲੈ ਕੇ ਜਾਣੀ ਹੈ। ਉਹ ਆਂਹਦੀ ਕਿ ਤੂੰ ਮੈਂਹ ਲੈ ਤਾਂ ਜਾਵੇਂਗੀ ਤੇ ਘਰੇ ਲੜਾਈ ਪਊਗੀ। ਜਦੋਂ ਅੱਡ ਹੋਏ ਫਿਰ ਤੂੰ ਆਖੇਂਗੀ ਮੇਰੀ ਮੈਂਹ ਲੱਗ ਗਈ ਵਿੱਚ। ਮੈਂ ਕਿਹਾ ਨਹੀਂ, ਮੈਂ ਨਹੀਂ ਆਂਹਦੀ, ਮੇਰੀ ਸੋਚ ਨਹੀਂ ਇਹੋ ਜਿਹੀ ਕੋਈ ਨਹੀਂ। ਮੈਂ ਜਮਾਂ ਨਹੀਂ ਆਂਹਦੀ ਵੀ ਮੈਂਹ ਲੱਗ ਗਈ, ਦੇਖੀ ਜਾਊ ਜਦੋਂ ਨੂੰ ਜੇ ਦੂਜੀਆਂ ਆਉਣਗੀਆਂ। ਤੇ ਸਾਡੇ ਮਹੀਆਂ ਦੋ ਹੋ ਗਈਆਂ ਨਾ, ਮੈਂ ਇੱਕ ਦਾ ਦੁੱਧ ਤਾਂ ਡੇਅਰੀ 'ਚ ਪਾਇਆ ਕਰੂੰਗੀ ਤੇ ਇੱਕ ਦਾ ਦੁੱਧ ਮੈਂ ਰਿੜਕਿਆ ਕਰੂੰ। ਹਾਂ, ਤੇ ਮੈਂ ਤਾਂ ਘਿਓ, ਵਾਧੂ ਘਿਓ ਵੇਚਦੀ ਸੀ ਤੇ ਵਾਧੂ ਮੈਂ ਤਾਂ ਦੁੱਧ ਵੀ ਵੇਚਦੀ ਸੀ, ਵਾਧੂ ਪੈਸਾ ਬਣਾ ਲੈਂਦੀ ਸੀ। ਤੇ ਸਰਫੇ ਕਰ ਕਰਕੇ ਆਪਦਾ ਘਰੇ ਜੋੜਿਆ ਸਾਰਾ ਕੁਛ।
ਜੋੜਨਾ ਹੀ ਪੈਂਦਾ।
ਹਾਂ, ਤੇ ਫੇਰ ਭਾਈ ਉਹ ਮੈਂਹ ਬਹੁਤ ਦੁੱਧ ਦਿੰਦੀ ਸੀ। ਉਹ ਤਾਂ ਫਿਰ ਮੈਂਹ ਐਸੀ ਕਰਮਾਂ ਵਾਲੀ ਆਈ, ਫਿਰ ਨਾਲ ਪਸ਼ੂ ਜੁੜੀ ਗਏ ਬਹੁਤ, ਇਹੋ ਜਿਹੀ ਭਾਗ ਵਾਲੀ ਆਈ ਉਹ।
ਮਗਰ ਕੱਟੀਆਂ ਬਣ
ਹਾਂ, ਵਾਧੂ ਕੱਟੀਆਂ ਵੱਛੀਆਂ ਬਣ ਗਈਆਂ, ਪਰ ਦਿੰਦੀ ਸੀ ਉਹ ਤਿੰਨ ਕੱਟੇ ਦੇ ਕੇ ਫਿਰ ਕੱਟੀ। ਹਾਂ, ਝੋਟੀਆਂ ਤਾਂ ਉਹਦੀਆਂ ਘੱਟ ਹੀ ਬਣੀਆਂ ਸੀ, ਇੰਨੀਆਂ ਨਹੀਂ ਸੀ ਬਣੀਆਂ, ਪਰ ਫਿਰ ਵੀ ਐਂ ਚੱਲ ਰਲਦੀਆਂ ਗਈਆਂ। ਉਹ ਸੂਈ ਹੋਣੀ ਕੋਈ 20 ਸੂਏ। ਅੱਗੇ ਮਈਆਂ ਵੜੇਵੇਂ ਖਾਂਦੀਆਂ ਸੀ ਤੇ ਹੈਂ?
ਮੈਂ ਕਹਿੰਦੇ ਹੁੰਦੇ ਸੀ। ਵੱਡੀ ਮੈਂਹ ਕਹਿੰਦੇ ਹੁੰਦੇ ਸੀ।
ਹਾਂ, ਵੱਡੀ ਮੈਂਹ। ਉਹ 4 ਕਿਲੋ ਵੜੇਵੇਂ ਪਾਉਂਦੀ ਮੈਂ ਉਹਨੂੰ, ਤੇ ਅੱਧਾ ਕਿਲੋ ਖਲ ਤੇ ਵਿੱਚ ਕਣਕ ਦਾ ਦਾਣਾ।
ਅੱਗੇ ਆਈਂ ਲੋਕ ਪਾਉਂਦੇ ਸੀ।
7 ਕਿਲੋ, 8 ਕਿਲੋ ਦੁੱਧ ਉਹ ਕੜ੍ਹੀ ਵਰਗਾ ਐਂ ਚੋਂਦੀ ਤੇ ਗੰਨੇ ਵਰਗੀਆਂ ਧਾਰਾਂ ਉਹਦੀਆਂ।
ਬੱਕਲੀਆਂ ਕੁੱਟ ਕੇ ਪਾਉਂਦੇ ਸੀ ਲੋਕ।
ਬਾਹਲੀ ਵਧੀਆ ਮੈਂਹ ਸੀ ਉਹ, ਤਾਂ ਯਾਦ ਹੀ ਆਉਂਦੀ ਆ। ਤੇ ਉਹ ਘਰੇ ਬੁੜੀ ਕੀਤੀ ਤੇ ਘਰੇ ਹੀ ਉਹ ਵਿਚਾਰੀ ਮੁੱਕੀ। ਹਾਂ, ਘਰੇ ਮੁੱਕੀ ਉਹ, ਵੇਚੀ ਨਹੀਂ ਸੀ। ਆਂਹਦੇ ਵੇਚਦੇ ਨਹੀਂ ਕਿ ਇਹ ਵਿਚਾਰੀ ਐ ਹੁਣ ਬੁੜੀ ਹੋ ਗਈ, ਹੁਣ ਇਹਨੂੰ ਵੇਚਣਾ, ਕੱਟਿਆਂ ਵਾਲੇ ਵੱਢ ਦੇਣਗੇ, ਚੱਲ ਇਹਦੀ ਸੇਵਾ ਕਰਾਂਗੇ ਵਿਚਾਰੀ ਦੀ। 20 ਸੂਏ ਸੂਈ, ਬਹੁਤ ਦੁੱਧ ਪਿਆਇਆ ਉਹਨੇ ਤੇ ਵਾਧੂ ਪਸ਼ੂ ਪਿੱਛੇ ਉਹਦੇ, ਫਿਰ ਤਾਂ ਵਾਧੂ ਪਸ਼ੂ ਜੁੜ ਗਏ। ਤੇ ਆਪਦਾ ਐਂ ਹਿੰਮਤ ਕੀਤੀ, ਕੰਮ ਬਹੁਤ ਕੀਤਾ। ਤੇ ਨੂੰਹਾਂ ਪੜ੍ਹੀਆਂ ਲਿਖੀਆਂ ਆ ਗਈਆਂ, ਫਿਰ ਉਹ ਆਂਹਦੀਆਂ ਵੀ ਨਹੀਂ ਮਈਆਂ ਰੱਖਣੀਆਂ। ਤੇ ਮੈਂ ਤਾਂ ਹੁਣ ਵੀ ਆਖਦੀ ਹੁੰਦੀ ਸੀ, ਮੈਂ ਕਿਹਾ ਮੈਨੂੰ ਤਾਂ ਐਂ ਲੱਗਦਾ ਵੀ ਦੋ ਮਈਆਂ ਹੋਣ, ਵੱਡੇ ਵੱਡੇ ਉਹਨਾਂ ਦੇ ਲੇਵੇ ਹੋਣ, ਕੱਟੀਆਂ ਮਗਰ ਜਾਂਦੀਆਂ, ਛਾਲਾਂ ਮਾਰਦੀਆਂ ਤੇ ਮੈਂ ਛੱਪੜ ਤੇ ਛੱਡ ਕੇ ਲੈ ਜਾਵਾਂ। ਇਹ ਮੈਨੂੰ ਸ਼ੌਂਕ ਬਹੁਤ ਸੀ।
ਛੱਪੜਾਂ 'ਚ ਪਾਣੀ ਹੈ ਨਹੀਂ।
ਹਾਂ, ਹੁਣ ਤਾਂ ਪਾਣੀ ਹੈ ਨਹੀਂ, ਸ਼ੌਂਕ ਬਹੁਤ ਸੀ। ਅੱਗੇ ਛੱਪੜ ਤੇ ਛੱਡਦੇ ਸੀ। ਹਾਂ, ਕੱਟਰੂ ਛਾਲਾਂ ਮਾਰਦੇ ਜਾਂਦੇ ਮਗਰ ਮਾਂ ਦੇ, ਢੁੱਡਾਂ ਮਾਰਦੇ। ਸੱਚੀ, ਉਹ ਤਾਂ ਜ਼ਮਾਨਾ ਹੀ ਗਿਆ। ਬਹੁਤ, ਮੈਨੂੰ ਤਾਂ ਹੁਣ ਵੀ ਸ਼ੌਂਕ ਆ ਬਹੁਤ ਪਸ਼ੂਆਂ ਦਾ।
ਕਿੱਥੋਂ ਲੋਕ ਲੈ ਕੇ ਤੁਹਾਡੇ ਉੱਥੇ ਬੰਨ੍ਹਣ ਆਉਂਦੇ ਬਾਹਰ ਦੇ।
ਹਾਂ, ਵਿਹੜੇ ਉੱਥੇ ਬੋਹੜਾਂ ਹੇਠ, ਉੱਥੇ ਬੰਨ੍ਹਦੇ ਪਸ਼ੂ ਜਾ ਕੇ। ਤੇ ਬਾਬੇ ਜੀ ਨੇ ਆਉਣਾ ਤੇ ਬਾਬਾ ਜੀ ਆਂਹਦਾ, "ਮਈਆਂ ਛੱਡੋ ਭਾਈ।" ਤੇ ਜਦੋਂ ਬਾਬੇ ਜੀ ਨੇ ਆਉਣਾ ਤੇ ਅੰਦਰ ਹੀ ਵੜ ਜਾਣਾ। ਵੀ ਜਦੋਂ ਕਹੇ ਕਿ ਉਹ ਮੁੜ ਜੂਗਾ ਨਾ, ਤੇ ਫੇਰ ਛੱਡ ਕੇ ਮਈਆਂ ਛੱਡਾਂਗੇ। ਤੇ ਫੇਰ ਬਾਬਾ ਜੀ ਮਈਆਂ ਲੈ ਜਾਂਦਾ, ਫੇਰ ਸੰਗਲ ਸਿੱਟ ਕੇ ਆਉਣੇ ਵਾੜੇ, ਇੰਨੇ ਸੰਗਲ ਹੁੰਦੇ। ਤੇ ਅੱਜ ਕੱਲ੍ਹ ਤਾਂ ਸਹੁਰਿਆਂ ਦੇ ਬਰਾਬਰ ਬਹਿ ਕੇ ਗੱਲਾਂ ਕਰ ਲੈਂਦੀਆਂ। ਹਾਂ, ਕੋਈ ਸੁਣਦਾ ਨਹੀਂ, ਉੱਚੀ ਉੱਚੀ ਬੋਲੀ ਜਾਂਦੀਆਂ। ਤੇ ਉਦੋਂ ਤਾਂ ਜ਼ਮਾਨਾ ਹੀ ਇਹੋ ਜਿਹਾ ਸੀ। ਹੁਣ ਫਿਰ ਪੜ੍ਹੀਆਂ ਲਿਖੀਆਂ ਕੁੜੀਆਂ ਐ, ਉਦੋਂ ਘੁੰਡ ਕੱਢਦੇ ਸੀ। ਹੋਰ ਤੇ ਉਦੋਂ ਕਿਹੜਾ ਇੰਨਾ ਸ਼ਰਮ ਹੀ ਬਾਹਲੀ ਮੰਨਦੇ ਸੀ ਉਦੋਂ। ਬਾਬੇ ਜੀ ਨੂੰ ਵੇਖ ਕੇ ਅੰਦਰ ਹੀ ਵੜ ਜਾਣਾ, ਕੋਈ ਗੱਲ ਹੀ ਨਾ ਕਰੇ। ਜਵਾਕਾਂ ਨੂੰ ਆਖਣਾ ਵੀ ਤੁਹਾਡੇ ਬਾਬੇ ਨਾਲ ਗੱਲ ਕਰੋ, ਕੀ ਆਂਹਦਾ। ਹਾਂ, ਸੱਚੀ। ਤੇ ਹੁਣ ਉਹ ਜ਼ਮਾਨਾ ਹੀ ਨਹੀਂ ਰਹਿ ਗਿਆ। ਹਾਂ, ਪੜ੍ਹ ਲਿਖ ਗਏ ਨਾ ਬੱਚੇ, ਇਹ ਬੱਚੇ ਹੁਣ ਪੜ੍ਹੇ ਲਿਖੇ ਆ, ਇਹ ਕੀ ਕਰ ਹਾਂ।
ਫਰਾਕਾਂ ਨਹੀਂ ਪਾਉਣ ਦਿੰਦਾ ਹੁੰਦਾ ਬਾਬਾ।
ਹੋਰ ਜੇ ਫਰਾਕਾਂ ਕੀ, ਜੇ ਉਹ ਨਿੱਕਰ ਪਾ ਕੇ ਤੁਹਾਡੇ ਘੱਲ ਦਿੰਦੀ ਬਾਹਰ, ਤੇ ਬੀਬੀ ਆਂਹਦੀ, ਕਾਹਦੀ ਗੱਲ ਆ? ਹੁਣ ਘੱਲੀਆਂ ਸੀ, ਉਹ ਲਈ ਆਉਂਦਾ ਬਾਂਹ ਫੜ ਕੇ। ਹੋਰ ਮੇਰੇ ਨਾਲ ਰਹਿੰਦੀ ਸੀ ਤੇ ਉਹ ਆਂਹਦੀ, ਲੈ ਆਓ ਆਉਂਦਾ ਚਾਚਾ ਲਈ, ਕੰਮ ਕਿਹੜਾ ਕਰਨ ਦਿੰਦੇ ਆ, ਜੇ ਅਸੀਂ ਕਿਸੇ ਕੰਮ ਲੱਗ ਜਾਣਾ। ਤੇ ਉਹ ਨਹੀਂ ਭੱਜੇ। ਵੀਰਿਆ, ਇਹਨਾਂ ਦੇ ਪਜਾਮੇ ਸੁੱਥਣ ਪਾਓ, ਸੁੱਥਣ ਆ।
ਸੁੱਥਣ ਈ ਆਹਦੇ ਪਜਾਮੀ ਨੂੰ। ਹਾਂ, ਇਹਨਾਂ ਦੇ ਵੀਰੇ ਸੁੱਥਣ ਪਾਓ। ਹਾਏ, ਨੰਗੀਆਂ ਲੱਤਾਂ ਐ। ਉਹ ਆਂਹਦੀ ਲੈ ਭੋਰਾ ਭੋਰਾ ਜਵਾਕ ਐ। ਤੇ ਕੀ ਐ, ਕੱਛੇ ਪਾਏ ਐ, ਗਰਮੀ ਹੈਗੀ। ਨਾ, ਆਂਹਦਾ ਪਾਓ ਇਹਨਾਂ ਦੇ। ਫਿਰ ਪਵਾ ਕੇ ਲੈ ਜਾਂਦਾ। ਆਂਹਦਾ ਭੈ ਮੈਂ ਚੰਗੀਆਂ ਨਹੀਂ ਲੱਗਦੀਆਂ ਐ। ਹਾਂ, ਤੇ ਦੋ ਗੁੱਤਾਂ ਨੂੰ ਵੀ ਆਂਹਦਾ, ਇੱਕ ਗੁੱਤ ਕਰਿਆ ਕਰੋ ਭਾਈ, ਇਹਨਾਂ ਦੇ ਭੈੜੀਆਂ ਲੱਗਦੀਆਂ ਦੋ ਗੁੱਤਾਂ। ਹਾਂ ਜੀ, ਬਾਬਾ ਜੀ ਦਾ ਹੀ ਸੁਭਾਅ ਸੀ।
ਸੁਭਾਅ ਸੀ।
ਹਾਂ, ਜਿਹੜੇ ਸਾਥੋਂ ਪਹਿਲਾਂ ਬੰਦੇ ਸੀ, ਉਹ ਹੋਰ ਸੁਭਾਅ ਦੇ ਸੀ।
ਹੈਗਾ ਸੀ। ਹੋਰ ਸੀ।
ਹਾਂ, ਸਾਡਾ ਹੋਰ ਹੋ ਗਿਆ, ਹੁਣ ਦੇ ਬੱਚਿਆਂ ਦਾ ਹੋਰ ਸੁਭਾਅ ਹੋ ਗਿਆ। ਹਾਂ, ਬਸ ਜ਼ਮਾਨਾ ਬਦਲੀ ਜਾਂਦਾ, ਉਵੇਂ ਉਵੇਂ ਸੁਭਾਅ ਬਦਲੀ ਜਾਂਦੇ ਆ। ਹਾਂ, ਮੰਨ ਲੈ, ਹੁਣ ਤਾਂ ਕੋਈ ਮੰਨਦਾ ਹੀ ਨਹੀਂ। ਉਦੋਂ ਤਾਂ ਡਰਦੀਆਂ ਪਹਿਲੀਆਂ ਹੁੰਦੀਆਂ, ਨਹੀਂ ਪਾ ਕੇ ਘੱਲੀਏ ਬਾਹਰ।
ਇਹ ਤਾਂ ਫਿਰ
ਹਾਂ, ਵੀ ਪਾ ਕੇ ਘੱਲੀਏ। ਤੇ ਉਦੋਂ ਤਾਂ ਊਂ ਹੀ ਡਰ ਹੀ ਬਾਹਲਾ ਲੱਗਦਾ ਸੀ ਸਹੁਰਿਆਂ ਤੋਂ, ਵੀ ਕੁਛ ਕਹਿ ਨਾ ਦੇਣ।
ਕਹਿ ਨਾ ਦੇਣ।
ਹਾਂ, ਚਾਚੇ ਤਾਏ ਤੋਂ ਵੀ ਲੱਗਦਾ ਸੀ, ਸੱਚੀ। ਆਪਣੇ ਅੱਡਾ ਸੀ, ਲੈ ਮੈਂ ਪੱਠੇ ਲੈਣ ਜਾਣੇ ਤੇ ਬਾਬੇ ਜੀ ਤੋਂ ਇੰਨੀ ਸੰਗ ਆਉਣੀ ਵੀ ਕਿਤੇ ਬਾਬਾ ਜੀ ਆਏ ਨਾ ਆਖਦੇ ਵੀ ਦੂਹਰੀ ਵਾਰ ਫੇਰ ਟੋਕਰਾ ਲੈਣ ਆ ਗਈ। ਸੱਚੀ, ਤੇ ਮੈਨੂੰ ਇੰਨੀ ਸ਼ਰਮ ਆਉਂਦੀ, ਫਿਰ ਨਾ ਜਾਏ ਬਿਨਾਂ ਸਰਦਾ ਸੀ। ਐਂ ਲੱਗਦਾ ਸੀ ਵੀ ਪਸ਼ੂ ਭੁੱਖੇ ਰਹਿਣਗੇ, ਵੀ ਜਾਵਾਂ, ਨਾਲ ਡਰ ਲੱਗੀ ਜਾਂਦਾ। ਨਾਲੇ ਪੱਠੇ ਪਾਈ ਜਾਣੇ ਅੱਡੇ ਚੋਂ ਤੇ ਨਾਲੇ ਸੰਗ ਲੱਗੀ ਜਾਣੀ ਵੀ ਬਾਬਾ ਜੀ ਪਤਾ ਨਹੀਂ ਕਿਤੇ ਕੁਛ ਕਹਿ ਨਾ ਦੇਣ। ਹਾਂ।
ਹੁਣ ਨਾ ਕਿਸੇ ਨੂੰ ਸਮਝ ਨਹੀਂ ਆਉਣੀ ਹੈਗੀ ਤੁਹਾਡੀ ਗੱਲ ਦੀ, ਵੀ ਪੱਠੇ ਲੈਣ ਜਾਂਦੀ ਸੀਗੀ ਅੱਡੇ ਚੋਂ।
ਅੱਡੇ ਚੋਂ।
ਫਿਰ ਉਹ ਦੂਜੇ ਟੋਕਰੇ ਤੋਂ ਡਰਦੀ ਕਾਹਤੋਂ ਸੀ?
ਹੈਂ?
ਉਹ ਸਮਝ ਨਹੀਂ ਆਉਣੀ।
ਹਾਂ।
ਤੂੰ ਕਲੀਅਰ ਨਹੀਂ ਕੀਤੀ ਇਹ ਗੱਲ।
ਕਿਵੇਂ?
ਵੀ ਅਸੀਂ ਇਕੱਠੇ ਸੀਗੇ।
ਹਾਂ, ਵੀ ਸਾਰੇ ਜਾਣੇ ਇਕੱਠੇ ਸੀ ਤੇ ਵੀ ਜਦੋਂ ਉਹ ਵੀ ਚਾਚੇ ਤਾਏ ਸਾਰੇ ਅਸੀਂ ਇਕੱਠੇ ਸੀ, ਵੀ ਜਦੋਂ ਫੀਡਰ ਚਲਾਉਂਦਾ ਉਦੋਂ ਪੱਠੇ ਲੈਣ ਜਾਂਦੀਆਂ, ਇੱਕ ਟੋਕਰਾ ਤਾਂ ਵੱਡਾ ਭਰ ਲਿਆਉਂਦੀਆਂ, ਅਸੀਂ ਦੋ ਦੋ ਕੁੜੀਆਂ ਮੈਨੂੰ ਟੋਕਰਾ ਚੁਕਾਉਂਦੀਆਂ। ਤੇ ਮੈਂ ਆਖਦੀ ਨਾ, ਜੇ ਉਹ ਭਰਦੀਆਂ ਤੇ ਮੈਂ ਆਖਦੀ, ਕੁੜੇ ਥੋੜ੍ਹਾ ਪਾ ਲਓ। ਤੇ ਚਾਰ ਪੰਜ ਪੌੜੀਆਂ ਲੱਗੀਆਂ ਸੀ ਅੱਡੇ ਨੂੰ, ਉਹ ਟੋਕਰਾ ਲੈ ਕੇ ਉਹ ਅੱਡੇ ਚੋਂ ਟੱਪਣਾ ਸੀ, ਲੰਘਣਾ ਸੀ ਉੱਤੋਂ। ਤੇ ਜੋ ਦੂਜਾ ਟੋਕਰਾ ਲੈ ਦਬ ਦਬ ਭਰ ਲੈਂਦੀਆਂ ਵੀ ਇੱਕੇ ਟੋਕਰੇ 'ਚ ਹੀ ਲੈ ਜਾਈਏ ਪੱਠੇ। ਹਾਂ, ਸਾਰੇ ਇਕੱਠੇ ਸੀ।
ਗੁਰੂ ਵਰਗਾ ਵੀ।
ਹਾਂ, ਉਹ ਵੀ ਐਂ ਕਰਦੀਆਂ। ਤੇ ਉਹ ਆਖਦੀਆਂ, ਕੋਈ ਨਹੀਂ, ਜਦੋਂ ਤੂੰ ਭਰਿਆ ਤੈਨੂੰ ਵੀ ਦੋ ਹੀ ਜਾਣੀਆਂ ਚੁਕਾਉਣਗੀਆਂ। ਹਾਂ, ਤੇ ਕੋਈ ਧੌਣਾਂ ਨਹੀਂ ਸੀ ਦੁਖਦੀਆਂ। ਹੁਣ ਤਾਂ ਮਾੜਾ ਜਿਹਾ ਕੰਮ ਕਰ, ਧੌਣ ਦੁਖਦੀ ਆ।
ਉਹ ਤਾਂ ਨਹੀਂ ਸੀ ਦੁਖਦੀਆਂ, ਐਕਸਰਸਾਈਜ਼ ਹੁੰਦੀ ਸੀ।
ਹਾਂ, ਕੋਈ ਧੌਣਾਂ ਧੂਣਾਂ ਦਾ ਪਤਾ ਹੀ ਨਹੀਂ ਸੀ। ਤੇ ਐਂ ਅੱਡੇ ਚੋਂ ਚਾਰ ਪੰਜ ਪੌੜੀਆਂ, ਇੰਨਾ ਅੱਡਾ ਡੂੰਘਾ ਸੀ, ਕਿਉਂਕਿ ਤਿੰਨਾਂ ਘਰਾਂ ਦੇ ਪਸ਼ੂ ਸੀ, ਤਿੰਨ ਘਰ ਸੀ ਇਕੱਠੇ। ਤੇ ਚਾਚੇ ਤਾਇਆਂ ਦੀ ਬਹੁਤ ਚਿਰ ਨਿਭੀ ਤੇ ਬਹੁਤ ਕੁੜੀਆਂ ਨਾਲ ਵਿਚਾਰੀਆਂ ਨੇ ਕੱਟਿਆ, ਤੇ ਕੁੜੀਆਂ ਨੇ ਵੀ ਭਾਈ ਮੇਰੇ ਨਾਲ ਕੱਟਿਆ। ਰਲ ਮਿਲ ਕੇ ਸਾਰਿਆਂ ਨੇ ਐਂ ਵਧੀਆ ਆਪਦਾ ਟਾਈਮ ਟਪਾਇਆ।
ਲਓ ਜੀ, ਇਹ ਤਾਂ ਬੀਬੀ ਨੇ ਤੁਹਾਨੂੰ ਸੁਣਾਤੀਆਂ ਆਪਦੀਆਂ ਪੁਰਾਣੀਆਂ ਗੱਲਾਂ ਤੇ ਇਹ ਸਿਲਸਿਲਾ ਬੀਬੀ ਦਾ ਚੱਲਦਾ ਰਹੂਗਾ, ਕਿਉਂਕਿ ਇੰਨੇ ਸਾਲਾਂ ਦੇ ਵਿੱਚ ਬਹੁਤ ਸਾਰੇ ਕਿੱਸੇ, ਬਹੁਤ ਸਾਰੇ ਐਪੀਸੋਡ ਹੋ ਜਾਂਦੇ ਨੇ, ਹਨਾ। ਤੇ ਹੁਣ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਸਾਰਾ ਦਿਨ ਆਉਂਦੇ ਰਹਿੰਦੇ ਨੇ। ਬੀਬੀ ਨੂੰ ਤਾਂ ਕੋਈ ਸਮਝ ਸੁਮਝ ਆਉਂਦੀ ਨਹੀਂ ਹੈ ਜਿਹੜੇ ਇੰਗਲਿਸ਼ 'ਚ ਲਿਖਦੇ ਨੇ। ਕਈਆਂ ਦੇ ਤਾਂ ਮੈਂ thanks ਵਗੈਰਾ ਕਰਦੀ ਰਹਿੰਦੀ ਹਾਂ, ਹਨਾ। ਤੇ ਪਰ ਮੇਰਾ ਆਪਦਾ ਵੀ ਚੈਨਲ ਆ, ਮੈਨੂੰ ਉਹਦੇ ਐਕਟਿਵ ਰਹਿਣਾ ਪੈਂਦਾ ਹੈ ਨਾ ਸਾਰਾ ਦਿਨ। ਤੇ ਮੈਂ ਬੀਬੀ ਨੂੰ ਦੱਸਦੀ ਦੁਸਦੀ ਰਹਿੰਦੀ ਹੁੰਦੀ ਹਾਂ। ਤੇ ਅੱਜ ਬੀਬੀ ਜਿਹੜੇ ਤਾਂ ਪੰਜਾਬੀ ਚ ਆਏ ਨੇ ਕਮੈਂਟ, ਉਹ ਬੀਬੀ ਪੜ੍ਹ ਦੂਗੀ ਤੇ ਜਵਾਬ ਦਊਗੀ ਤੁਹਾਡੇ, ਤੇ ਜਿਹੜੇ ਇੰਗਲਿਸ਼ ਚ ਆਏ ਨੇ ਉਹ ਮੈਂ ਪੜ੍ਹ ਕੇ ਬੀਬੀ ਨੂੰ ਸੁਣਾ ਦੂੰਗੀ। ਠੀਕ ਹੈ, ਲਓ ਸੁਣੋ ਜੀ ਹੁਣ ਕਿਹੜੇ ਕਮੈਂਟ ਨੇ ਤੁਹਾਡੇ।
ਵੀ ਸਹੁਰੇ ਮੇਰੇ ਪੇਕਿਆਂ ਕੋਲ ਹੈ, ਮੇਰਾ ਪਿੰਡ ਦਿਉਣ ਹੈ, ਮੇਰੇ ਸਹੁਰੇ ਸਿਵੀਆਂ ਕੋਟਕਪੂਰਾ ਦੇ ਕੋਲ ਹੈ। ਭੈਣੇ, ਮੈਂ ਇਟਲੀ ਵਿੱਚ
ਰਹਿੰਦੀ ਹਾਂ।
ਹਾਂ, ਮੇਰਾ ਨਾਂ ਬੋਲ ਕੇ ਲੈਣਾ। ਨਾਂ ਕੀ ਹੈ?
ਇੱਥੇ ਲਿਖਿਆ ਹੋਇਆ ਨੀਚੇ।
ਨਾਂ ਤਾਂ ਵਿੱਚ ਹੈ ਨਹੀਂ।
ਚਲੋ, ਬੀਬੀ ਨੇ ਤੁਹਾਡਾ, ਮੈਂ ਪੜ੍ਹ ਦਿੰਦੀ ਹਾਂ, ਛੱਡ। ਲਓ ਜੀ, ਇੱਕ ਨਾ ਆਈਡੀ ਹੈਗੀ ਆ, ਯੂਜ਼ਰ KZ ਕੁਛ ਇਸ ਤਰ੍ਹਾਂ ਕਰਕੇ ਆਈਡੀ ਹੈਗੀ ਹੈ। ਤੇ ਉਹ ਭੈਣ ਨੇ ਨਾ ਲਿਖਿਆ ਕਿ ਬੀਬੀ ਦੇ ਸਹੁਰੇ ਮੇਰੇ ਪੇਕੇ ਕੋਲ ਹੈ, ਮੇਰਾ ਪਿੰਡ ਦਿਉਣ ਹੈ। ਮੇਰੇ, ਹਾਂ, ਦਿਉਣ ਪਿੰਡ ਦੇ ਵਿੱਚ ਦੀ ਲੰਘ ਕੇ ਜਾਂਦੇ ਹੁੰਦੇ ਆ ਜੀ ਆਪਾਂ ਬਠਿੰਡੇ, ਹੈ ਨਾ?
ਹਾਂ, ਬਠਿੰਡੇ ਜਾਂਦੇ ਦਿਉਣ।
ਤੇ ਮੇਰੇ ਸਹੁਰੇ ਸਿਵੀਆਂ ਕੋਟਕਪੂਰਾ ਹੈ। ਸਿਵੀਆਂ ਦੇ ਬੱਚੇ ਸਾਡੇ ਕੋਲ, ਮੇਰੇ ਕੋਲ ਪੜ੍ਹਨ ਆਉਂਦੇ ਆ ਜੀ, ਆਪਾਂ ਨਾਲ ਨਾਲ ਜਵਾਬ ਦਿੰਦੇ ਆ।
ਹਾਂ।
ਭੈਣੇ ਮੈਂ ਇਟਲੀ ਵਿੱਚ ਆ, ਮੇਰਾ ਨਾਮ ਬੋਲ ਦਿਓ ਭੈਣੇ। ਨਾਮ ਤਾਂ ਜੀ ਤੁਸੀਂ ਲਿਖਿਆ ਨਹੀਂ ਹੈਗਾ ਮੈਨੂੰ ਲੱਗਦਾ।
ਨਹੀਂ ਲਿਖਿਆ।
ਹਾਂ, ਨਾਮ ਤੁਸੀਂ ਲਿਖਿਆ ਨਹੀਂ ਹੈ। ਜੇ ਲਿਖਦੇ ਆਪਾਂ ਤੁਹਾਡਾ ਨਾਮ ਜ਼ਰੂਰ ਬੋਲਦੇ। ਸੋ ਆਪਾਂ ਤੁਹਾਡਾ ਕਮੈਂਟ ਪੜ੍ਹਤਾ, thank you so much ਜੀ। ਤੁਸੀਂ
ਬਹੁਤ ਸਾਨੂੰ ਖੁਸ਼ੀ ਹੈ, ਤੁਸੀਂ ਸਾਡੇ ਨੇੜੇ ਦੇ ਹੈ।
ਤੁਸੀਂ ਨਾਮ ਜ਼ਰੂਰ ਲਿਖਿਓ, ਅਗਲੇ ਕਮੈਂਟ ਦੇ ਵਿੱਚ ਆਪਦਾ ਨਾਮ ਜ਼ਰੂਰ ਲਿਖ ਕੇ ਭੇਜੋ। ਤੇ ਨੈਕਸਟ ਆਪਾਂ ਬੋਲਦੇ ਹਾਂ ਜੀ ਗੁਰਮੀਤ ਕੌਰ, ਮੇਰੇ ਖਿਆਲ ਹੈ ਉਹ ਸ਼ਾਇਦ ਉਹੀ ਭੈਣ ਨੇ ਜਿਹੜੇ ਸਵੀਡਨ ਤੋਂ ਆ। ਉਹਨਾਂ ਨੇ ਲਿਖਿਆ, ਬੀਬੀ ਤੁਸੀਂ ਬਹੁਤ ਹੀ ਕਿਊਟ ਬੀਬੀ ਹੋ। ਸੱਚੀ ਹੀ ਬੀਬੀ ਨੂੰ ਸਾਰੇ ਕਿਊਟ ਕਹਿੰਦੇ ਆ।
ਆਹੋ।
ਇੱਕ ਜਸਪ੍ਰੀਤ ਪੰਜਾਬੀ ਬੁਟੀਕ ਤੋਂ ਕਮੈਂਟ ਆਇਆ ਕਿ ਮੈਨੂੰ ਤਾਂ ਬੀਬੀ ਬਹੁਤ ਪਿਆਰੀ ਲੱਗਦੀ ਹੈ।
ਅੱਛਾ, ਮੈਨੂੰ ਵੀ ਤੁਸੀਂ ਬਹੁਤ ਪਿਆਰੇ ਲੱਗਦੇ ਹੋ ਬੱਚਿਓ।
ਤੇ ਪਰਮਜੀਤ ਕੌਰ ਭੈਣ ਨੇ ਪੁੱਛਿਆ ਕਿ ਕਿਹੜੇ ਮਹਿਕਮੇ ਵਿੱਚ ਨੌਕਰੀ ਕਰਦੇ ਸੀ ਅੰਕਲ? ਦੱਸ ਦਿਓ।
ਨਗਰ ਪਾਲਿਕਾ।
ਦੱਸ ਫਿਰ, ਜਿੱਥੇ ਨਾਲੇ ਡਰ ਡਰ ਕੇ ਤਾਂ ਦੱਸਦੀ ਹੈ।
ਨਗਰ ਪਾਲਿਕਾ ਮਲੇਰਕੋਟਲੇ 8 ਸਾਲ ਤਾਂ ਜੈਤੋ ਕੀਤੀ ਨੌਕਰੀ ਤੇ 25 ਸਾਲ ਮਲੇਰਕੋਟਲੇ ਕੀਤੀ। ਉੱਥੇ ਹੀ ਬੱਚੇ ਪੜ੍ਹੇ ਲਿਖੇ, ਵੱਡੇ ਹੋਏ ਮਲੇਰਕੋਟਲੇ। ਫਿਰ ਬਠਿੰਡੇ 2 ਸਾਲ ਬਠਿੰਡੇ ਲਾਏ, ਉੱਥੋਂ ਰਿਟਾਇਰਮੈਂਟ।
ਕਾਹਦੀ ਨੌਕਰੀ ਕੀਤੀ ਫਿਰ, ਐਂ ਨਹੀਂ ਪੁੱਛਾਂਗੇ।
ਹਾਂ, ਉਹ ਸੀਗੇ ਨਗਰ ਪਾਲਿਕਾ ਜਾਂ ਸੈਨਟਰੀ ਇੰਸਪੈਕਟਰ।
Sanitary inspector.
ਹਾਂ।
ਭਾਈ, ਤੇ ਨੈਕਸਟ ਆਪਾਂ ਇੱਕ ਦੋ ਕਮੈਂਟ ਹੋਰ ਨੇ, ਉਹਨਾਂ ਦਾ ਜਵਾਬ ਦਿੰਦੇ ਹਾਂ। ਇਹਨਾਂ ਨੇ ਲਿਖਿਆ ਕਿ ਕਮਲ ਬਰਾੜ ਗਿੱਲ ਦੀ ਆਈਡੀ ਤੋਂ ਆਇਆ ਹੈ। ਬੀਬੀ ਜੀ, ਮੇਰਾ ਪਿੰਡ ਮੱਲਣ ਹੈ, ਤੁਹਾਡੀ ਕੀ ਰਿਸ਼ਤੇਦਾਰੀ ਹੈ ਮੱਲਣ?
ਮੇਰੇ ਨਨਾਣ ਹੈ ਦੋ ਉੱਥੇ। ਹਾਂ, ਜੋਰਾ ਸਿਆਂ, ਜੰਗ ਸਿਆਂ, ਉਹਨਾਂ ਦੇ ਘਰੇ। ਹਾਂ, ਦੋਵੇਂ ਇਕੱਠੀਆਂ ਹੀ ਹੈ।
ਇੱਕ ਤਾਂ ਹੈ ਨਹੀਂ ਭੂਆ ਵਿਚਾਰੀ ਹੁਣ।
ਹਾਂ, ਇੱਕ ਵੱਡੀ ਹੈ ਨਹੀਂ ਗੀ, ਉਹਦਾ ਨਾਂ ਬਲਵੀਰ ਕੌਰ ਸੀ।
ਲਓ ਜੀ, ਕਾਫੀ ਹੋ ਗਏ ਅੱਜ ਸਵਾਲਾਂ ਦੇ ਜਵਾਬ।
ਬਾਕੀ ਕੱਲ੍ਹ ਨੂੰ ਦੇਵਾਂਗੇ।
ਬਾਕੀ ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰੀਏ ਤੇ ਬੀਬੀ ਕਰਦੇ ਫਿਰ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਮਾਮੀ, ਤੂੰ ਵੀ ਸਤਿ ਸ਼੍ਰੀ ਅਕਾਲ।
ਤੂੰ ਵੀ ਕਰ ਦੇ।
ਹੁਣ ਤੁਹਾਨੂੰ ਵਲੌਗਾਂ ਦੇ ਵਿੱਚ ਕਿੰਨੇ ਦਿਨ ਮਾਮੀ ਦਿਖਦੀ ਰਹੂਗੀ।
ਆਹੋ।